ਹੋਰ ਜੋਬਨ, ਪਰਿਵਾਰ ਸਭ ਠੀਕ ਠਾਕ ਵਾ?
ਹਾਂਜੀ, ਵਧੀਆ, ਠੀਕ ਠਾਕ ਜੀ।
ਤੇ ਤੁਸੀਂ ਵਿਚੋਲਿਆਂ ਨੂੰ ਲੈ ਆਉਣਾ ਸੀ ਨਾਲ।
ਮੈਂ ਤੇ ਆਖਿਆ ਸੀ ਮੁਖਤਿਆਰ ਭਾਈ ਹੁਣਾਂ ਨੂੰ।
ਅੱਛਾ ਜੀ।
ਤੇ ਕੰਮ ਹੀਗਾ ਉਹਨਾਂ ਨੂੰ ਕੋਈ। ਅਸੀਂ ਤੇ ਨਾ ਅਸਲ 'ਚ ਕੋਈ ਗੱਲ ਹੀ ਕਰਨ ਆਏ ਆ ਤੁਹਾਡੇ ਨਾਲ, ਤਾਂ ਕਰਕੇ ਅਸੀਂ ਸੋਚਿਆ ਵੀ ਚੱਲ ਇਕੱਲੇ ਆ ਜਾਂਦੇ ਆ।
ਗੱਲ ਤੇ ਉਹਨਾਂ ਪੁੱਤ ਸਹੀ ਕੀਤੀ ਆ। ਅਸੀਂ ਤੇ ਉਹਨਾਂ ਨੂੰ ਕਿਹਾ ਸੀ, ਸਾਰੀ ਗੱਲ ਦੱਸੀ ਸੀ ਉਹਨਾਂ ਨੂੰ।
ਵੇਖ ਪੁੱਤ, ਮੁੰਡੇ ਨੂੰ ਹੀ ਪੜਾਇਆ, ਨੌਕਰੀ ਤੇ ਲਵਾਇਆ। ਤੂੰ ਵੀ ਸਿਆਣਾ ਵਾ, ਤੈਨੂੰ ਪਤਾ ਹੀ ਆ ਬੱਚਿਆਂ ਦੀ ਪੜ੍ਹਾਈ ਦਾ ਕਿੰਨਾ ਖਰਚਾ ਆਉਂਦਾ ਵਾ।
ਕੋਈ ਗੱਲ ਨਹੀਂ ਮਾਸਟਰ ਜੀ, ਪਿੱਛੇ ਜਿਹੜੀ ਵੀ ਗੱਲ ਹੋਈ ਆ ਉਹਦੇ ਬਾਰੇ ਸਾਨੂੰ ਅਸਲ 'ਚ ਨਹੀਂ ਪਤਾ ਹੈਗਾ। ਜੇ ਸਾਨੂੰ ਪਤਾ ਹੁੰਦਾ ਤੇ ਚਲੋ ਅਸੀਂ ਕੋਈ ਹੋਰ ਹੱਲ ਕਰਦੇ, ਕਿਉਂ ਜੋਤ?
ਹਾਂਜੀ।
ਤੇ ਮੈਂ ਤੇ ਜੋਤ ਇਹ ਸਗੋਂ ਸਲਾਹ ਕਰਨ ਡਿਆ ਵੀ ਜੇ ਗੱਡੀ ਤੋਂ ਇਲਾਵਾ ਤੁਹਾਡੀ ਕੋਈ ਹੋਰ ਮੰਗ ਹੈਗੀ ਆ ਤੇ ਚਲੋ ਗੱਡੀ ਰਹਿਣ ਦਿੰਦੇ ਆ ਤੇ ਆਪਾਂ ਤੁਹਾਡੀ ਕੋਈ ਹੋਰ ਮੰਗ ਪੂਰੀ ਕਰ ਦਿੰਦੇ ਆ।
ਵੇਖ ਜੋਬਨ ਪੁੱਤ, ਸਾਡੀ ਡਿਮਾਂਡ ਹੋਰ ਕੋਈ ਨਹੀਂ ਆ, ਗੱਡੀ ਦੀ ਡਿਮਾਂਡ ਆ ਤੇ ਅਸੀਂ ਗੱਡੀ ਲੈਣੀ ਆ ਬਸ।
ਵੇਖ ਪੁੱਤ, ਜਦੋਂ ਧੀਆਂ ਭੈਣਾਂ ਦਾ ਵਿਆਹ ਕਰੀਏ ਨਾ, ਸੌਖੇ ਘਰ ਲੱਭਣੇ ਹੋਣ, ਫਿਰ ਜੇਬ ਚੋਂ ਖਰਚਾ ਕਰਨਾ ਹੀ ਪੈਂਦਾ ਹੁੰਦਾ ਵਾ।